ਮੇਰੇ ਇੰਨੀ ਲੱਤ 'ਚ ਦਰਦ ਸੀ, ਮੈਂ ਕਹਿੰਦੀ ਸੀ ਮੈਂ ਕਿਧਰੋਂ ਠੀਕ ਨਹੀਂ ਹੋਣ ਲੱਗੀ, ਵਾਹਿਗੁਰੂ ਦੀ ਕਿਰਪਾ ਹੋ ਗਈ।
ਹੂੰ। ਵਾਹਿਗੁਰੂ।
ਆ ਚੌਥੀ ਵਾਰ ਆਉਂਦਿਆਂ ਸਤਿਗੁਰ ਦੀ ਕਿਰਪਾ ਹੋ ਗਈ।
ਹੂੰ।
ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ। ਜਿੰਨਾ ਚਿਰ ਜੀਵਾਂਗੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਰਹਾਂਗੇ।
ਹੂੰ।
ਮਹਾਰਾਜ ਸਰਬੱਤ ਦਾ ਭਲਾ ਕਰੇ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ। ਬਿਲਕੁਲ।
ਘਰੋਂ ਆਪਾਂ ਤੁਰਨੇ ਆ ਨਾ ਜਦੋਂ, ਸਤਿਗੁਰੂ ਅੰਗ ਸੰਗ ਸਹਾਈ ਹੁੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅ, ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਕਿੰਨਾ ਕੁ ਆਨੰਦ ਆ ਰਿਹਾ ਜੀ?
ਸੱਚੇ ਪਾਤਸ਼ਾਹ। ਹਾਂਜੀ, ਬਹੁਤ ਜ਼ਿਆਦਾ ਆਨੰਦ ਆ ਰਿਹਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਚੜ੍ਹਦੀ ਕਲਾ ਹੈ। ਸੱਚੇ ਪਾਤਸ਼ਾਹ ਦੀ, ਮਹਾਰਾਜ ਦੀ ਸਭ ਤੇ ਕਿਰਪਾ ਬਣਾਈ ਰੱਖੇ ਸੱਚੇ ਪਾਤਸ਼ਾਹ, ਸਭ ਦੇ ਦੁੱਖ ਕੱਟੇ ਮਹਾਰਾਜ, ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਹੂੰ। ਵਾਹਿਗੁਰੂ ਜੀ, ਅ, ਅ, ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆਉਣਾ ਸ਼ੁਰੂ ਹੋਇਆ ਜਦੋਂ ਤੁਸੀਂ ਇੱਥੇ ਆਉਣਾ ਸ਼ੁਰੂ ਕਰਿਆ?
ਵਾਹਿਗੁਰੂ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕੁਛ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ।
ਹੂੰ। ਹੂੰ। ਕਹਿੰਦੇ ਵੀ ਅ, ਇੱਥੋਂ ਦੀ ਜੇਕਰ ਕੋਈ ਵੀ ਸੰਗਤ ਕੁਝ ਵੀ ਮੰਗਦੀ ਆ ਨਾ, ਤਾਂ ਬਾਬਾ ਦੀਪ ਸਿੰਘ ਜੀ ਉਸ ਨੂੰ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਦਿੰਦੇ ਨੇ ਸਤਿਗੁਰੂ, ਦਿੰਦੇ ਨੇ, ਆਵਾਜ਼ ਮਾਰ ਕੇ ਦਿੰਦੇ ਨੇ ਸੱਚੇ ਪਾਤਸ਼ਾਹ।
ਹੂੰ।
ਹਾਂਜੀ,
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਵਾਹਿਗੁਰੂ ਕੋਲ ਮੰਗਣਾ ਕੀ ਹੈ, ਬਸ ਸ- ਸਭ ਦਾ ਭਲਾ ਸੱਚੇ ਪਾਤਸ਼ਾਹ ਮਹਾਰਾਜ ਸਰਬੱਤ ਦਾ ਭਲਾ ਕਰੇ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ। ਹੂੰ। ਬਿਲਕੁਲ।
ਹਾਂਜੀ
ਕਹਿੰਦੇ ਅ, ਦੁੱਧ ਨਾਲ ਦੁੱਧ ਤੇ ਪੁੱਤ ਨਾਲ ਪੁੱਤ, ਬਸ ਇੱਥੇ ਅ, ਮੰਗਣਾ ਆਉਣਾ ਚਾਹੀਦਾ ਹੈ ਤੇ ਬਾਬਾ ਦੀਪ ਸਿੰਘ ਜੀ ਦੇਣ ਦੇ ਵਿੱਚ ਕਮੀ ਨਹੀਂ ਛੱਡਦੇ।
ਹਾਂਜੀ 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 ਹਾਂਜੀ। ਘਰੋਂ ਆਪਾਂ ਤੁਰਨੇ ਆ ਨਾ ਜਦੋਂ, ਸਤਿਗੁਰੂ ਅੰਗ ਸੰਗ ਸਹਾਈ ਹੁੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ। ਬਿਲਕੁਲ।
ਬੜੀ ਕਿਰਪਾ ਉਹਨਾਂ ਦੀ ਮਹਾਰਾਜ ਦੀ।
ਨਾਲ ਰਹਿੰਦੇ ਨੇ ਹਮੇਸ਼ਾ ਨਾ।
ਹਾਂਜੀ, ਸਭ ਕੁਛ ਸੱਚੇ ਪਾਤਸ਼ਾਹ ਦਾ।
ਹੂੰ। ਕਹਿੰਦੇ ਦੁੱਖ ਤਕਲੀਫ ਜੇਕਰ ਕੋਈ ਹੈਗੀ ਹੈ ਜੀਵਨ ਦੇ ਵਿੱਚ ਤਾਂ ਉਹ ਵੀ ਕੱਟੀ ਜਾਂਦੀ ਹੈ।
ਹਾਂਜੀ, ਸਭ ਕੁਛ ਕਟਿੰਦਾ, ਸਭ ਕੁਛ। ਮੇਰੇ ਇੰਨੀ ਲੱਤ 'ਚ ਦਰਦ ਸੀ, ਮੈਂ ਕਹਿੰਦੀ ਸੀ ਮੈਂ ਕਿਧਰੋਂ ਠੀਕ ਨਹੀਂ ਹੋਣ ਲੱਗੀ, ਵਾਹਿਗੁਰੂ ਦੀ ਕਿਰਪਾ ਹੋ ਗਈ।
ਹੂੰ। ਵਾਹਿਗੁਰੂ।
ਆ ਚੌਥੀ ਵਾਰ ਆਉਂਦਿਆਂ ਸਤਿਗੁਰ ਦੀ ਕਿਰਪਾ ਹੋ ਗਈ ਮਹਾਰਾਜ।
ਹੂੰ। ਵਾਹਿਗੁਰੂ ਜੀ, ਅ, ਜੇ ਤੁਸੀਂ ਦੱਸਿਆ ਕਿੰਨਾ ਕੁ ਯਕੀਨ ਇਦਾਂ ਵੱਧਦਾ ਹੈ ਵੀ ਅ, ਜੇ ਤੁਸੀਂ ਦੱਸਿਆ ਵੀ ਪਹਿਲਾਂ ਯਕ- ਸੀਗਾ ਵੀ ਨਹੀਂ ਵੀ ਠੀਕ ਹੋਵੋਗੇ, ਪਰ ਜਦੋਂ ਠੀਕ ਹੋਏ ਹੋ, ਆਉਂਦੇ ਹੋ ਇੱਥੇ ਹੈ ਨਾ, ਤੇ ਇੱਥੇ ਬਾਣੀ ਸੁਣਦੇ ਹੋ, ਤੇ ਕਿੰਨਾ ਕੁ ਯਕੀਨ ਫਿਰ ਵੱਧਦਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਕੀਨ ਸੱਚੇ ਪਾਤਸ਼ਾਹ ਤੇ, ਬੜੀ ਕਿਰਪਾ ਹੈ ਦਾਤੇ।
ਹੂੰ। ਸ਼ੁਕਰ।
ਹਾਂਜੀ, ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ। ਜਿੰਨਾ ਚਿਰ ਜੀਵਾਂਗੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਰਹਾਂਗੇ ਮਹਾਰਾਜ।
ਹੂੰ। ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਬਹੁਤ ਸੰਗਤ ਆਉਂਦੀ ਏ, ਆਉਂਦੀ ਬੜੀ ਏ, ਘਰੋਂ ਵੀ ਆਉਂਦੇ ਨੇ ਖੁਦ।
ਹੂੰ। ਹੂੰ।
ਹਾਂਜੀ, ਬਹੁਤ ਜ਼ਿਆਦਾ ਆਉਂਦੇ ਨੇ।
ਠੀਕ ਹੈ।
ਬੜੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ। ਬਾਕੀ ਸਤਿਗੁਰੂ ਇਵੇਂ ਆਪਣੇ ਚਰਨਾਂ ਨਾਲ ਜੋੜੀ ਰੱਖੇ, ਸਭ ਦੇ ਦੁੱਖ ਕੱਟੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਪਰਮਾਤਮਾ, ਸਭ ਨੂੰ ਆਪਣੇ ਚਰਨਾਂ ਨਾਲ ਲਾਏ ਮੇਰਾ ਸਤਿਗੁਰੂ।
ਠੀਕ। ਹੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅ, ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਕਿੰਨਾ ਕੁ ਆਨੰਦ ਆ ਰਿਹਾ ਜੀ?
ਸੱਚੇ ਪਾਤਸ਼ਾਹ। ਹਾਂਜੀ, ਬਹੁਤ ਜ਼ਿਆਦਾ ਆਨੰਦ ਆ ਰਿਹਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਚੜ੍ਹਦੀ ਕਲਾ ਹੈ। ਸੱਚੇ ਪਾਤਸ਼ਾਹ ਦੀ, ਮਹਾਰਾਜ ਦੀ ਸਭ ਤੇ ਕਿਰਪਾ ਬਣਾਈ ਰੱਖੇ ਸੱਚੇ ਪਾਤਸ਼ਾਹ, ਸਭ ਦੇ ਦੁੱਖ ਕੱਟੇ ਮਹਾਰਾਜ, ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਹੂੰ। ਵਾਹਿਗੁਰੂ ਜੀ, ਅ, ਅ, ਤੁਹਾਡੇ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਅ ਆਉਣਾ ਸ਼ੁਰੂ ਹੋਇਆ ਜਦੋਂ ਤੁਸੀਂ ਇੱਥੇ ਆਉਣਾ ਸ਼ੁਰੂ ਕਰਿਆ?
ਵਾਹਿਗੁਰੂ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕੁਛ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ।
ਹੂੰ। ਹੂੰ ਕਹਿੰਦੇ ਵੀ ਅ, ਇੱਥੋਂ ਦੀ ਜੇਕਰ ਕੋਈ ਵੀ ਸੰਗਤ ਕੁਝ ਵੀ ਮੰਗਦੀ ਆ ਨਾ, ਤਾਂ ਬਾਬਾ ਦੀਪ ਸਿੰਘ ਜੀ ਉਸ ਨੂੰ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਦਿੰਦੇ ਨੇ ਸਤਿਗੁਰੂ, ਦਿੰਦੇ ਨੇ, ਆਵਾਜ਼ ਮਾਰ ਕੇ ਦਿੰਦੇ ਨੇ ਸੱਚੇ ਪਾਤਸ਼ਾਹ।
ਹੂੰ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਹਾਂਜੀ। ਵਾਹਿਗੁਰੂ ਕੋਲ ਮੰਗਣਾ ਕੀ ਹੈ, ਬਸ ਸ- ਸਭ ਦਾ ਭਲਾ ਸੱਚੇ ਪਾਤਸ਼ਾਹ ਮਹਾਰਾਜ ਸਰਬੱਤ ਦਾ ਭਲਾ ਕਰੇ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ ਹੂੰ ਬਿਲਕੁਲ।
ਹਾਂਜੀ।
ਕਹਿੰਦੇ ਅ, ਦੁੱਧ ਨਾਲ ਦੁੱਧ ਤੇ ਪੁੱਤ ਨਾਲ ਪੁੱਤ, ਬਸ ਇੱਥੇ ਅ, ਮੰਗਣਾ ਆਉਣਾ ਚਾਹੀਦਾ ਹੈ ਤੇ ਬਾਬਾ ਦੀਪ ਸਿੰਘ ਜੀ ਦੇਣ ਦੇ ਵਿੱਚ ਕਮੀ ਨਹੀਂ ਛੱਡਦੇ।
ਹਾਂਜੀ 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 ਹਾਂਜੀ। ਘਰੋਂ ਆਪਾਂ ਤੁਰਨੇ ਆ ਨਾ ਜਦੋਂ, ਸਤਿਗੁਰੂ ਅੰਗ ਸੰਗ ਸਹਾਈ ਹੁੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਬੜੀ ਕਿਰਪਾ ਉਹਨਾਂ ਦੀ ਮਹਾਰਾਜ ਦੀ।
ਹੂੰ ਬਿਲਕੁਲ, ਨਾਲ ਰਹਿੰਦੇ ਨੇ ਹਮੇਸ਼ਾ ਨਾ।
ਹਾਂਜੀ, ਸਭ ਕੁਛ ਸੱਚੇ ਪਾਤਸ਼ਾਹ ਦਾ।
ਹੂੰ ਕਹਿੰਦੇ ਦੁੱਖ ਤਕਲੀਫ ਜੇਕਰ ਕੋਈ ਹੈਗੀ ਹੈ ਜੀਵਨ ਦੇ ਵਿੱਚ ਤਾਂ ਉਹ ਵੀ ਕੱਟੀ ਜਾਂਦੀ ਹੈ।
ਹਾਂਜੀ, ਸਭ ਕੁਛ ਕਟਿੰਦਾ, ਸਭ ਕੁਛ। ਮੇਰੇ ਐਨੀ ਲੱਤ 'ਚ ਦਰਦ ਸੀ, ਮੈਂ ਕਹਿੰਦੀ ਸੀ ਮੈਂ ਕਿਧਰੋਂ ਠੀਕ ਨਹੀਂ ਹੋਣ ਲੱਗੀ, ਵਾਹਿਗੁਰੂ ਦੀ ਕਿਰਪਾ ਹੋ ਗਈ।
ਹੂੰ ਵਾਹਿਗੁਰੂ।
ਆ ਚੌਥੀ ਵਾਰ ਆਉਂਦਿਆਂ ਸਤਿਗੁਰੂ ਦੀ ਕਿਰਪਾ ਹੋ ਗਈ ਮਹਾਰਾਜ।
ਹੂੰ ਵਾਹਿਗੁਰੂ ਜੀ, ਅ, ਜੇ ਤੁਸੀਂ ਦੱਸਿਆ ਕਿੰਨਾ ਕੁ ਯਕੀਨ ਇਦਾਂ ਵੱਧਦਾ ਹੈ ਵੀ ਅ, ਜੇ ਤੁਸੀਂ ਦੱਸਿਆ ਵੀ ਪਹਿਲਾਂ ਯਕ- ਸੀਗਾ ਵੀ ਨਹੀਂ ਵੀ ਠੀਕ ਹੋਵੋਗੇ, ਪਰ ਜਦੋਂ ਠੀਕ ਹੋਏ ਹੋ, ਆਉਂਦੇ ਹੋ ਇੱਥੇ ਹਨਾ, ਤੇ ਇੱਥੇ ਬਾਣੀ ਸੁਣਦੇ ਹੋ, ਤੇ ਕਿੰਨਾ ਕੁ ਯਕੀਨ ਫਿਰ ਵੱਧਦਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਕੀਨ ਸੱਚੇ ਪਾਤਸ਼ਾਹ ਤੇ, ਬੜੀ ਕਿਰਪਾ ਹੈ ਦਾਤੇ।
ਹੂੰ ਸ਼ੁਕਰ।
ਹਾਂਜੀ, ਬਹੁਤ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ। ਜਿੰਨਾ ਚਿਰ ਜੀਵਾਂਗੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਰਹਾਂਗੇ ਮਹਾਰਾਜ।
ਹੂੰ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਬਹੁਤ ਸੰਗਤ ਆਉਂਦੀ ਏ, ਆਉਂਦੀ ਬੜੀ ਏ, ਘਰੋਂ ਵੀ ਆਉਂਦੇ ਨੇ ਖੁਦ।
ਹੂੰ ਹੂੰ
ਹਾਂਜੀ, ਬਹੁਤ ਜ਼ਿਆਦਾ ਆਉਂਦੇ ਨੇ।
ਠੀਕ ਹੈ,
ਬੜੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ। ਬਾਕੀ ਸਤਿਗੁਰੂ ਇਵੇਂ ਆਪਣੇ ਚਰਨਾਂ ਨਾਲ ਜੋੜੀ ਰੱਖੇ, ਸਭ ਦੇ ਦੁੱਖ ਕੱਟੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਪਰਮਾਤਮਾ, ਸਭ ਨੂੰ ਆਪਣੇ ਚਰਨਾਂ ਨਾਲ ਲਾਏ ਮੇਰਾ ਸਤਿਗੁਰੂ।
ਠੀਕ। ਹੂੰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।